ਇਹ ਸਰਦਾਰ ਜੀ ਇੱਥੇ ਖੜ੍ਹੇ ਨੇ, ਰੂਪ ਜੀ ਹੋਰੀਂ ਇੰਟਰਵਿਊ ਅਸੀਂ ਕਰ ਰਹੇ ਹਾਂ, ਇਹ ਇਹਨਾਂ ਨੂੰ ਅਸੀਸਾਂ ਦੇਈ ਜਾ ਰਹੇ ਨੇ ਅਮਰ ਸਿੰਘ ਚਮਕੀਲੇ ਦੇ ਗੈਟਅਪ 'ਚ।
ਉਹ ਸਾਡਾ ਯਾਰ ਸੀ, ਇਹ ਤਾਂ ਉਹਨਾਂ ਨੇ ਜਿਨ੍ਹਾਂ ਨੇ ਮਾਰਿਆ, ਕੀ ਦੱਸੀਏ। ਦਾਦੇ ਮੰਗਾਉਣਾ ਗਾਣਾ ਕਿਵੇਂ ਲਿਖਿਆ, ਅਧੀਆ ਕੀ ਆ, ਪਊਆ ਕੀ ਆ, ਕਿਵੇਂ ਗਾਣੇ ਚੱਲਦੇ ਨੇ। ਵਰ ਦਿੰਦਾ ਕੰਨਿਆ ਨੂੰ ਪੂਬਨਾ ਸਾਧ ਹਰਾਮੀ, ਅੱਖਾਂ ਮੀਚੋ ਸਾਧ ਮੂਹਰੇ ਖੜ੍ਹਾ।
ਹਾਂ, ਸਹੀ ਹੈ।
ਸਹੁਰੇ ਦੀ ਲਾਲ ਮਰੂਤੀ ਜਦੋਂ ਦੇਖੀਦਾ ਫਿਰ ਚਮਕੀਲਾ ਯਾਦ ਆਉਂਦਾ। ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। 2.5 ਦਿਨ ਦੀ ਪਰੌਣੀ ਕਿਤੇ ਮੁੱਕ ਜੂ? ਕੋਈ ਜੱਗ ਸੰਪੂਰਨ ਨਹੀਂ ਹੁੰਦਾ, ਕੋਈ ਲੰਗਰ ਪੂਰਾ ਨਹੀਂ ਹੁੰਦਾ, ਉਹਦੇ ਗਾਣੇ ਨਾ ਚੱਲਣ ਚਮਕੀਲਾ ਸਾਹਿਬ ਦੇ। ਉਹ 'ਚ ਮਾੜਾ ਕੀ ਸੀ? ਅਮੀਰੀ ਗਰੀਬੀ ਨੂੰ ਖਾਂਦੀ ਆ, ਖਾ ਗਈ। ਅੱਜ ਵੀ ਪੰਜਾਬ 'ਚ ਉਹੀ ਹੋ ਰਿਹਾ ਕਿਸਾਨ ਅੰਦੋਲਨ 'ਚ। ਅਮੀਰ ਕੀ ਆ, ਹੁਣ ਹੱਕ ਖੋਹ ਰਹੇ ਨੇ। ਇਹੀ ਹਾਲ ਪਹਿਲਾਂ ਹੋਇਆ। ਜਿਹੜੇ ਬੈਠੇ ਛੈਣੇ ਸੜਕਾਉਂਦੇ ਸੀ, ਭੁੱਖੇ ਬੈਠ ਨੰਗੇ ਬੈਠੇ ਸੀਗੇ। ਇਹਦੇ ਕੋਲ ਡੇਢ ਡੇਢ ਸਾਲ ਪ੍ਰੋਗਰਾਮ ਬੁੱਕ, ਮੈਂ ਦੇਖਿਆ ਇਹਦੀ ਡਾਇਰੀ ਤੇ, ਡੇਢ ਡੇਢ ਸਾਲ ਦਾ ਪ੍ਰੋਗਰਾਮ। ਜਿੱਦਣ ਹਾਦਸਾ ਵਾਪਰਿਆ, ਉਦਣ ਵੀ ਕਹਿੰਦਾ, "ਚਮਕੀਲਾ, ਕੱਲ੍ਹ ਨੂੰ ਪ੍ਰੋਗਰਾਮ ਕੀ ਆ?" ਕਹਿੰਦਾ, "ਯਾਰ, ਕੱਲ੍ਹ ਨੂੰ ਮੈਸੇਜ ਪ੍ਰੋਗਰਾਮ।" ਕਹਿੰਦਾ, "ਜਾਈਂ ਨਾ।" ਕਹਿੰਦਾ, "ਜਾਵਾਂ ਕਿਵੇਂ ਨਾ, ਡੇਢ ਸਾਲ ਪਹਿਲਾਂ ਬੁਕਿੰਗ ਕੀਤੀ ਆ।" "ਤਾਂ ਤੇਰੀ ਮਰਜ਼ੀ ਆ," ਕਹਿੰਦਾ। ਇਹ ਤਾਂ ਸਭ ਪਤਾ ਇੱਥੇ ਹੋ ਜਾਣਾ, ਜ਼ਾਹਰ ਹੋ ਜਾਣਾ, ਕੂੜ ਨਿਖੱਟੇ ਨਾਨਕਾ ਓੜਕ।
ਤੁਹਾਨੂੰ ਇੱਕ ਅਜਿਹੇ ਸ਼ਖਸ ਨਾਲ ਮਿਲਾ ਰਹੇ ਹਾਂ ਜਿਨ੍ਹਾਂ ਦੀ ਸ਼ਕਲ ਸੂਰਤ, ਚਿਹਰਾ ਵੀ ਵੇਖ ਕੇ ਪਹਿਲੀ ਨਜ਼ਰ ਹੀ ਤੁਹਾਨੂੰ ਲੱਗੇਗਾ ਅਮਰ ਸਿੰਘ ਚਮਕੀਲਾ ਜਿਵੇਂ ਸਾਹਮਣੇ ਆਣ ਕੇ ਖੜ੍ਹ ਗਏ ਹੋਣ। ਤੇ ਕਮਾਲ ਇਹ ਹੈ, ਪਰਮਾਤਮਾ ਦੀ ਕਿਰਪਾ ਕਿ ਇਹਨਾਂ ਦੀ ਆਵਾਜ਼, ਅੰਦਾਜ਼, ਗੀਤ ਵੀ ਅਮਰ ਸਿੰਘ ਚਮਕੀਲੇ ਦੇ ਹੀ ਗਾਉਂਦੇ ਨੇ। ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ ਜੀ।
Thank you ਜੀ, ਖੁਸ਼ ਰਹੋ ਜੀ, ਜਿਉਂਦੇ ਰਹੋ ਤੁਸੀਂ।
ਪਹਿਲਾਂ ਤੁਸੀਂ ਇਹ ਦੱਸੋ, ਤੁਸੀਂ ਅਮਰ ਸਿੰਘ ਚਮਕੀਲਾ ਦੇ ਗੈਟਅਪ ਦੇ ਵਿੱਚ ਵਿਚਰਦੇ ਹੋ ਲੋਕਾਂ ਦੇ ਵਿੱਚ, ਅਸੀਂ ਇੱਥੇ ਆਏ ਹਾਂ, ਸਾਨੂੰ ਟਾਈਮ ਹੀ ਨਹੀਂ ਦੇ ਰਹੇ ਹੈਗੇ, ਲੋਕ ਫੋਟੋਆਂ ਖਿਚਾਈ ਜਾ ਰਹੇ ਨੇ।
ਹਾਂਜੀ, ਲੋਕ ਪਿਆਰ ਕਰਦੇ ਆ ਜੀ, ਚਮਕੀਲਾ ਸਾਹਿਬ ਨੂੰ ਪਿਆਰ ਕਰਦੇ ਜੀ।
ਚਮਕੀਲਾ ਜੀ ਨੂੰ ਪਿਆਰ ਕਰਦੇ।
ਹਾਂਜੀ, ਹਾਂਜੀ।
ਠੀਕ ਹੈ, ਤੁਹਾਨੂੰ ਫਿਰ ਕਿੱਦਾਂ ਦਾ ਲੱਗਦਾ ਹੈ?
ਮੈਨੂੰ ਬਹੁਤ ਖੁਸ਼ੀ।
ਕਿਉਂਕਿ ਉਸ ਰੂਹ ਨੂੰ ਗਈ ਹੋਈ ਨੂੰ ਤਾਂ 33 ਸਾਲ ਹੋ ਗਏ ਨੇ, ਪਰ ਅੱਜ ਜਦੋਂ ਲੋਕ ਅਚਾਨਕ ਵੇਖ ਲੈਂਦੇ ਨੇ, ਤੁਹਾਨੂੰ ਕਦੀ ਇਦਾਂ ਲੱਗਦਾ ਅਚਾਨਕ ਵੀ ਤੁਹਾਨੂੰ ਵੇਖਦੇ ਹੋਣਗੇ ਜਿਨ੍ਹਾਂ ਦੇ ਸਬੱਬੀ ਤੁਸੀਂ ਸਾਹਮਣੇ ਆ ਜਾਂਦੇ ਹੋਗੇ ਇਦਾਂ?
ਹਾਂਜੀ, ਹਾਂਜੀ, ਉਹ ਸਾਨੂੰ ਰੋਕ ਲੈਂਦੇ ਆ ਰਸਤੇ 'ਚ ਜਾਂਦੇ ਨੂੰ, ਜਦੋਂ ਅਸੀਂ ਜਾਂਦੇ ਹਾਂ, ਪ੍ਰੋਗਰਾਮਾਂ ਤੇ ਵੀ ਜਾਂਦੇ ਹਾਂ। ਉਹ ਵੀ ਜਦੋਂ ਅੰਮ੍ਰਿਤਸਰ ਸਾਹਿਬ ਗਏ, ਉੱਥੇ ਸਾਨੂੰ ਰੋਕ ਲਿਆ, ਉੱਥੇ ਸਾਡੇ ਨਾਲ ਸਨੈਪ ਕਰਾਏ, ਫੋਟੋਆਂ ਕਰਾਈਆਂ। ਅੱਛਾ। ਅਸੀਂ ਚਮਕੀਲਾ ਜੀ ਦਾ ਕਰਕੇ ਜੀ।
ਤੁਹਾਡੀ ਉਮਰ ਕਿੰਨੀ ਸੀ ਜਦੋਂ ਉਹ ਪੂਰੇ ਹੋਏ ਨੇ?
ਸਾਡੀ ਛੋਟੀ ਉਮਰ ਸੀ ਜੀ ਉਦੋਂ ਤਾਂ ਕਾਫੀ।
ਠੀਕ ਹੈ।
ਹਾਂਜੀ, ਹਾਂਜੀ।
ਠੀਕ ਹੈ। ਅੱਜ ਅਸੀਂ ਚਾਹਾਂਗੇ, ਜਿਵੇਂ ਤੁਸੀਂ ਇਹਨਾਂ ਦੇ ਇੱਥੇ ਦੁੱਗਰੀ ਪਹੁੰਚੇ ਹੋਏ ਹੋ, ਉਹਨਾਂ ਦੀ ਸਮਾਧ ਦੇ ਉੱਪਰ ਅਮਰਜੋਤ ਚਮਕੀਲਾ ਜੀ ਦੀ, ਅਸੀਂ ਚਾਹਾਂਗੇ ਕੁਛ ਗਾ ਕੇ ਸੁਣਾਓ।
ਹਾਂਜੀ, ਗਾ ਦਿਆਂਗੇ ਜੀ। ਦੋ ਦਿਲ ਤਾਂ ਜੁੜ ਗਏ ਨੀ ਸੋਹਣੀਏ, ਨਹੀਂ ਜੁੜੀਆਂ ਤਕਦੀਰਾਂ, ਲੱਖਾਂ ਰਾਂਝੇ ਤੁਰ ਗਏ ਨੀ, ਇੱਥੇ ਰਹਿਣ ਬਿਲਕਦੀਆਂ ਹੀਰਾਂ। ਸੁਣ ਬਖਸ਼ਣ ਹਾਰੀਏ ਨੀ, ਸਹੁੰ ਤੇਰੀ ਢਹਿ ਗਈ ਢੇਰੀ। ਜਦੋਂ ਪਹਿਲੀ ਲਾਮ ਪੜ੍ਹੀ, ਹਾਏ ਨੀ ਭੁੱਬ ਨਿਕਲ ਗਈ ਮੇਰੀ। ਜਦੋਂ ਪਹਿਲੀ ਲਾਮ ਪੜ੍ਹੀ, ਹਾਏ ਨੀ ਭੁੱਬ ਨਿਕਲ ਗਈ ਮੇਰੀ।
ਅਸੀਂ ਤਾਂ ਵੇਖਦੇ ਹੀ ਰਹਿ ਗਏ ਹਾਂ, ਸਾਨੂੰ ਐਵੇਂ ਤੁਸੀਂ ਥੋੜ੍ਹਾ ਜਿਹਾ ਹੋਰ ਸੁਣਾਓਗੇ, ਕਿਉਂਕਿ ਜਦੋਂ ਲੋਕ ਸੁਣਨਗੇ, ਕਿਉਂਕਿ ਜਿਹੜੇ ਉਹਨਾਂ ਨੂੰ ਚਾਹੁਣ ਵਾਲੇ ਨੇ ਉਹਨਾਂ ਦੀ ਗਿਣਤੀ ਕਰੋੜਾਂ ਦੇ ਵਿੱਚ ਹੈ, ਉਹਨਾਂ ਦਾ ਵੀ ਘਰ ਪੂਰਾ ਕਰੋ ਨਾ, ਥੋੜ੍ਹਾ ਹੋਰ ਸੁਣਾਓ।
ਕੱਲੇ ਦਾ ਸੁਣਾਓ।
ਕੱਲੇ ਦਾ ਕੀ ਸੀ?
ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਉਹ ਸੁਣਾ ਦੇ ਬਸ।
ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਤੂੰ ਈਓ ਕਤਲ ਕਰਾਏ ਦਸ਼ਮੇਸ਼ ਦੇ ਦੁਲਾਰੇ, ਦਸ਼ਮੇਸ਼ ਦੇ ਦੁਲਾਰੇ। ਨੀ ਤੂੰ ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ।
ਵਾਹ ਜੀ ਵਾਹ, ਇਹ ਸਨ ਸਾਡੇ ਨਾਲ ਰੂਪ ਜੀ ਤੇ ਇਹਨਾਂ ਦੇ ਦੋਸਤ ਹਰਬੰਸ ਸਿੰਘ ਜਿਹੜਾ ਹੈ, ਉਹ ਇਹਨਾਂ ਨੂੰ ਵੇਖੋ ਚਾਅ ਹੀ ਚੜ੍ਹੀ ਜਾ ਰਿਹਾ। ਤੁਸੀਂ ਗਾ ਰਹੇ ਹੋ, ਪਿੱਛੇ ਵੇਖਣ ਵਾਲਾ ਸੀਨ ਸੀ ਵੀ ਉਹ ਪਿੱਛੋਂ ਕਰ
ਪਿਆਰ ਆ ਇਹਦੇ ਨਾਲ, ਇਹਨਾਂ ਨਾਲ ਪਿਆਰ ਆ, ਅਸੀਂ ਪਿਆਰ ਕਰਦੇ ਹਾਂ।
ਤੁਸੀਂ ਕਿੱਥੋਂ?
ਮੈਂ ਇਹਨਾਂ ਦਾ ਭਰਾ ਗਾ ਛੋਟਾ।
ਕਿਹੜੀ ਜਗ੍ਹਾ ਤੋਂ?
ਇਹ ਤਾਂ ਦੁੱਗਰੀ ਚੋਂ ਆ।
ਅੱਛਾ, ਤੁਸੀਂ ਦੁੱਗਰੀ ਦੇ ਰਹਿਣ ਵਾਲੇ। ਜਦੋਂ ਚਮਕੀਲੇ ਹੋਰੀਂ ਪੂਰੇ ਹੋਏ ਨੇ, ਤੁਸੀਂ ਕਿੰਨੇ ਕੁ ਸੀ ਉਦੋਂ?
ਮੈਂ 12-13 ਸਾਲ ਦਾ ਸੀਗਾ ਜੀ।
ਕੋਈ ਤੁਹਾਡੀ ਕਦੀ ਉਹਨਾਂ ਨਾਲ ਗੱਲ ਹੋਈ ਸੀ?
ਨਹੀਂ, ਮੈਂ ਉਹਦੇ ਪ੍ਰੋਗਰਾਮ ਦੇਖਿਆ ਤਿੰਨ। ਅੱਛਾ। ਇੱਕ ਲੱਗਿਆ ਸੀ ਸੰਗਰੂਰ, ਇੱਕ ਲੱਗਿਆ ਸੀ ਆਪਣੇ ਉੱਥੇ ਦਿੜਬੇ, ਦਿੜਬੇ ਤੋਂ ਉੱਥੇ ਬਰਾਤ ਆਈ ਸੀ, ਦੋ ਪ੍ਰੋਗਰਾਮ ਉੱਥੇ ਸੀਗੇ। ਉਹ ਬੰਦਾ 2 ਰੁਪਈਏ ਇਨਾਮ ਦਿੰਦੇ ਹੁੰਦੇ ਸੀ, 2 ਜਾਂ 5 ਉਦੋਂ, ਅੱਜ ਤਾਂ ਹੁਣ 100-50 ਦਿੰਦੇ ਨਾ, 2 ਰੁਪਈਏ ਇਨਾਮ ਦਿੰਦੇ ਸੀ। ਇੱਕ ਬੰਦਾ ਨਾ 2-2 ਰੁਪਈਏ ਕਿੰਨੇ ਵਾਰੀ ਦੇ ਕੇ ਗਿਆ। ਉਹ ਕਹਿੰਦਾ, "ਵੀਰੇ, ਤੂੰ 2-2 ਰੁਪਈਏ ਨਾ ਦੇ, ਕੱਲ੍ਹ ਨੂੰ ਨਾ ਮੈਨੂੰ ਗਾਲਾਂ ਕੱਢੇਂਗਾ ਵੀ ਚਮਕੀਲਾ ਸਾਲਾ ਸਾਰੇ ਪੈਸੇ ਲੈ ਗਿਆ ਮੇਰੇ ਖੋਹ ਕੇ।" ਕਹਿੰਦਾ, "ਟਿਕ ਕੇ ਬਹਿ ਜਾ।" ਕਹਿੰਦਾ, "ਮੈਨੂੰ ਪੈਸੇ ਦੀ ਲੋੜ ਨਹੀਂ, ਮੈਂ 3500 ਰੁਪਈਏ ਲੈਂਦਾ ਪ੍ਰੋਗਰਾਮ ਦਾ, 7000 ਰੁਪਈਏ ਲਿਆ ਹੈ ਪ੍ਰੋਗਰਾਮ ਦਾ, ਤੂੰ ਮੈਨੂੰ, ਮੇਰੇ ਕੋਲ ਬਹੁਤ ਕੁਛ ਆ।" ਉਹਨੇ ਇਹ ਗੱਲ ਮੈਨੂੰ ਕਹੀ ਆ, ਮੇਰੇ ਸਾਹਮਣੇ ਕਹੀ ਆ। ਹਾਂ, ਅਸੀਂ ਉਹਨੂੰ ਪਿਆਰ ਕਰਦੇ ਆ, ਪਿਆਰ ਕਰਦੇ ਰਹਾਂਗੇ ਜਿੰਨੇ ਚਿਰ ਸਾਡੇ ਸਾਹ ਚੱਲਦੇ ਆ, ਅਸੀਂ ਆਵਾਂਗੇ। ਹਾਂਜੀ।
ਸੋ
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਬਹੁਤ ਧੰਨਵਾਦ ਜੀ। ਤੇ ਆਪਾਂ, ਕੈਮਰਾਮੈਨ ਬੰਦ ਨਾ ਕਰਿਓ ਕੈਮਰਾ ਥੋੜ੍ਹਾ ਜਿਹਾ। ਅਮਰ ਸਿੰਘ ਚਮਕੀਲਾ ਜਿਹੜੇ ਉਹਨਾਂ ਦੇ ਗੈਟਅਪ 'ਚ ਖੜੇ ਨੇ ਰੂਪ ਜੀ, ਇਹਨਾਂ ਦਾ ਸਟਾਈਲ ਵਿਖਾਈ ਚੱਲੋ ਵੀ ਉਹ ਗੱਲਬਾਤ ਕਰ ਰਹੇ ਨੇ ਲੋਕਾਂ ਨਾਲ। ਤੇ ਕਿਉਂਕਿ ਅਮਰ ਸਿੰਘ ਚਮਕੀਲਾ ਦੇ ਚਾਹੁਣ ਵਾਲਿਆਂ ਦੀ ਗਿਣਤੀ ਬੜੀ ਵੱਡੀ ਹੈ ਤੇ ਅੱਜ ਉਹਨਾਂ ਨੂੰ ਕਿੱਦਾਂ ਦਾ ਲੱਗ ਰਿਹਾ ਹੋਵੇਗਾ ਕਿ ਅਮਰ ਸਿੰਘ ਚਮਕੀਲੇ ਨਾਲ ਆ ਰਹੇ ਨੇ, ਵੇਖ ਰਹੇ ਨੇ ਉਹਨਾਂ ਨੂੰ ਉਸ ਗੈਟਅਪ ਦੇ ਵਿੱਚ।
ਮੈਂ ਜੀ ਬਠਿੰਡੇ ਰਹਿੰਦਾ। ਹਾਂਜੀ, ਬਠਿੰਡੇ ਰਹਿੰਦਾ ਜੀ ਮੈਂ।
ਚਮਕਦਾ ਚਮਕਦਾ ਹੀ ਮੱਧਮ ਪੈ ਗਿਆ। ਪਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ।
ਸ਼ੁਕਰੀਆ ਜੀ, thank you, ਖੁਸ਼ ਰਹੋ।
ਇਹ ਵੇਖ ਸਕਦੇ ਹੋ ਜੀ, ਇੱਕ ਚਮਕੀਲਾ ਜੀ ਦੇ ਪਿਆਰ ਦੀ ਹੱਦ। ਇਹ ਸਰਦਾਰ ਜੀ ਇੱਥੇ ਖੜੇ ਨੇ, ਰੂਪ ਜੀ ਹੋਰੀਂ ਇੰਟਰਵਿਊ ਅਸੀਂ ਕਰ ਰਹੇ ਹਾਂ, ਇਹ ਇਹਨਾਂ ਨੂੰ ਅਸੀਸਾਂ ਦੇਈ ਜਾ ਰਹੇ ਨੇ ਅਮਰ ਸਿੰਘ ਚਮਕੀਲੇ ਦੇ ਗੈਟਅਪ 'ਚ।
ਉਹ ਸਾਡਾ ਯਾਰ ਸੀ ਇਹ ਤਾਂ, ਉਹਨਾਂ ਨੇ ਜਿਨ੍ਹਾਂ ਨੇ ਮਾਰਿਆ, ਕੀ ਦੱਸੀਏ। ਗਾਣੇ ਕਿੱਥੋਂ ਚੱਕੇ, ਕਿਵੇਂ ਚੱਲੇ, ਕਿਹੜੀ ਪਹਿਲਾਂ ਕੈਸਟ ਕਰਾਈ, ਕਿਹਦੇ ਨਾਲ ਕਰਾਈ, ਕਿਉਂ ਕਰਾਈ, ਸੋਨੀਆ ਕਿਵੇਂ ਆਈ, ਆਪਣੇ ਅਮਰਜੋਤ ਕਿਵੇਂ ਆਈ, ਦਾਦੇ ਮੰਗਾਉਣਾ ਗਾਣਾ ਕਿਵੇਂ ਲਿਖਿਆ, ਅਧੀਆ ਕੀ ਆ, ਪਊਆ ਕੀ ਆ, ਕਿਵੇਂ ਗਾਣੇ ਚੱਲਦੇ ਨੇ, ਵਰ ਦਿੰਦਾ ਕੰਨਿਆ ਨੂੰ ਪੂਪਨਾ ਸਾਧ ਹਰਾਮੀ, ਅੱਖਾਂ ਮੀਚੋ ਸਾਧ ਮੂਹਰੇ ਖੜ੍ਹਾ।
ਸਹੁਰੇ ਦੀ ਲਾਲ ਮਰੂਤੀ ਜਦੋਂ ਦੇਖੀ ਤਾਂ ਫਿਰ ਚਮਕੀਲਾ ਯਾਦ ਆਉਂਦਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। 2.5 ਦਿਨ ਦੀ ਪਰੌਣੀ ਕਿਤੇ ਮੁੱਕ ਜੂ? ਕੋਈ ਜੱਗ ਸੰਪੂਰਨ ਨਹੀਂ ਹੁੰਦਾ, ਕੋਈ ਲੰਗਰ ਪੂਰਾ ਨਹੀਂ ਹੁੰਦਾ ਉਹਦੇ ਗਾਣੇ ਨਾ ਚੱਲਣ ਚਮਕੀਲਾ ਸਾਹਿਬ ਦੇ। ਉਹ ਚ ਮਾੜਾ ਕੀ ਸੀ? ਅਮੀਰੀ ਗਰੀਬੀ ਨੂੰ ਖਾਂਦੀ ਆ, ਖਾ ਗਈ। ਅੱਜ ਵੀ ਪੰਜਾਬ 'ਚ ਉਹੀ ਹੋ ਰਿਹਾ ਕਿਸਾਨ ਅੰਦੋਲਨ 'ਚ। ਅਮੀਰ ਕੀ ਆ, ਹੁਣ ਹੱਕ ਖੋਹ ਰਹੇ ਨੇ। ਇਹੀ ਹਾਲ ਪਹਿਲਾਂ ਹੋਇਆ, ਜਿਹੜੇ ਬੈਠੇ ਛੈਣੇ ਸੜਕਾਉਂਦੇ ਸੀ, ਭੁੱਖੇ ਬੈਠ ਨੰਗੇ ਬੈਠੇ ਸੀਗੇ। ਇਹਦੇ ਕੋਲ ਡੇਢ ਡੇਢ ਸਾਲ ਪ੍ਰੋਗਰਾਮ ਬੁੱਕ ਮੈਂ ਦੇਖਿਆ ਦੀ ਡੈਰੀ ਤੇ, ਡੇਢ ਡੇਢ ਸਾਲ ਦਾ ਪ੍ਰੋਗਰਾਮ। ਜਿੱਦਣ ਹਾਦਸਾ ਵਾਪਰਿਆ ਉਦਣ ਵੀ ਕਹਿੰਦਾ, ਚਮਕੀਲਾ ਕੱਲ੍ਹ ਨੂੰ ਪ੍ਰੋਗਰਾਮ ਕੀ ਆ? ਕਹਿੰਦਾ ਯਾਰ ਕੱਲ੍ਹ ਨੂੰ ਮੈਸੇਜ ਪ੍ਰੋਗਰਾਮ। ਕਹਿੰਦਾ ਜਾਈਂ ਨਾ। ਕਹਿੰਦਾ ਜਾਵਾਂ ਕਿਵੇਂ ਨਾ, 1.5 ਸਾਲ ਪਹਿਲਾਂ ਬੁਕਿੰਗ ਕੀਤੀ ਆ। ਤਾਂ ਤੇਰੀ ਮਰਜ਼ੀ ਆ। ਕਹਿੰਦਾ ਇਹਦਾ ਸਭ ਪਤਾ ਇੱਥੇ ਹੋ ਜਾਣਾ, ਜ਼ਾਹਰ ਹੋ ਜਾਣਾ। ਕੂੜ ਨਿਖੱਟੇ ਨਾਨਕਾ ਓੜਕ ਸੱਚ ਰਹੀ। ਸਾਨੂੰ ਪੁੱਛ ਕੀ ਹੋਇਆ।
ਸਾਡੀ ਸਵਰਨ ਸੀਬੀਆ ਹੁਣਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਕਿਤਾਬ ਲਿਖੀ ਹੈ ਜਿਹਦੇ ਵਿੱਚ ਉਹ ਕਹਿੰਦੇ
ਪੂਰੇ ਆ ਜਾਣੀਆਂ ਸਵਰਨ ਸੀਬੀਆ ਜੀ ਉਹਨਾਂ ਦੀ, ਉਹ ਜੱਜ ਦੇ ਰੀਡਰ ਨੇ, ਉਹ ਉਹਨਾਂ ਦੇ ਰਿਟਾਇਰਮੈਂਟ ਦੇ ਨੇੜੇ ਹੀ ਨੇ। ਉਹ ਕਹਿੰਦੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਲਿਖ ਦਾਂਗੇ।
ਇਸ ਵਕਤ ਉਹ ਵੱਡੇ ਅਹੁਦੇ ਤੇ ਨੇ, ਅਸੀਂ ਇੰਟਰਵਿਊ ਉਹਨਾਂ ਦੀ ਕਾਫੀ ਪਾਈਆਂ ਨੇ ਤੇ ਉਹਨਾਂ ਨੇ ਕੱਲ੍ਹ ਸਾਨੂੰ ਕਿਹਾ ਸੀ ਕਿ ਉਸ ਕਿਤਾਬ ਦੀ ਤਰੀਕ ਦਾ ਮੈਂ ਹੁਣ ਐਲਾਨ ਕਰਾਂਗਾ, ਉਹ ਸਾਡੇ ਕੋਲ ਨਾਲ।
ਜੀ ਬਹੁਤ ਮਤਲਬ ਦੇਖੋ ਜਿਹੜਾ ਸੱਚਾਈ ਤੇ ਆਪਣੇ ਪਰਦਾ ਪਿਆ ਚੱਕਣਗੇ, ਚੰਗੀ ਗੱਲ ਆ, ਲੋਕਾਂ ਨੂੰ ਵੀ ਪਤਾ ਲੱਗੇ, ਸੱਚਾਈ ਸਾਹਮਣੇ ਆਵੇ। ਆ ਹੁਣ ਕਿਤੇ ਦੁਨੀਆ ਕਿਤੇ ਇੱਥੇ ਨੇੜੇ ਆ, ਕੋਈ ਕਿਤੋਂ ਕੋਈ ਕਿਤੋਂ, ਦੁਨੀਆ ਤਾਂ ਬਾਹਰੋਂ ਵੀ ਟਿਕਟ ਲੈ ਕੇ ਆਉਣ ਨੂੰ ਤਿਆਰ ਆ, ਸੰਸਥਾ ਬਣਾਉਣ ਨੂੰ ਤਿਆਰ ਆ। ਕਹਿੰਦੇ ਪੈਸੇ ਜਿਹੜੇ ਕਹੋ ਖਰਚ ਦਾਂਗੇ, ਉਹ ਤਾਂ ਕਹਿੰਦੇ ਵੀ ਅਸੀਂ ਮਤਲਬ ਤੁਸੀਂ ਲੱਭੋ ਕਿਹੜਾ, ਅਸੀਂ ਪਤਾ ਨਹੀਂ ਕੀ।
ਆਪਾਂ ਰੂਪ ਜੀ, ਜਿਵੇਂ ਹੁਣ ਤੁਸੀਂ ਸਾਡੇ ਨਾਲ ਖੜੇ ਗੱਲਾਂ ਕਰ ਰਹੇ ਸੀ, ਤੁਹਾਨੂੰ ਇਹ ਅਹਿਸਾਸ ਹੈਗਾ ਤੁਹਾਡੇ ਦਿਮਾਗ ਨੂੰ ਵੀ ਇੱਕ ਬੰਦਾ ਦੂਰੋਂ ਖੜਾ ਤੁਹਾਨੂੰ ਅਸੀਸਾਂ ਦੇਈ ਜਾ ਰਿਹਾ ਚਮਕੀਲਾ ਦੇ ਵਾਸਤੇ? ਲੱਗ ਰਿਹਾ ਨਾ ਕਾਫੀ ਭਾਰ ਵਾਲੀ ਗੱਲ ਹੈ।
ਹਾਂਜੀ ਹਾਂਜੀ, ਇਹ ਤਾਂ ਹੈਗੀ।
ਛੋਟੀ ਜਿਹੀ ਗੱਲ ਨਹੀਂ ਹੈ।
ਨਹੀਂ, ਛੋਟੀ ਗੱਲ।
ਹੋਰ ਬੰਦੇ ਨੂੰ ਹੀ ਚਮਕੀਲੇ ਵਾਸਤੇ ਅਸੀਸਾਂ ਦੇਣੀਆਂ।
ਨਹੀਂ ਜੀ, ਉਹ ਇਹ ਮਾਲਕ ਦੀ ਦੇਣ ਹੁੰਦੀ ਆ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇਹ।
ਇਹ ਉਹਦੀ ਕਿਰਪਾ ਜੀ, ਉਹਨਾਂ ਨੇ ਸ਼ਕਲ ਦਿੱਤੀ ਹੋਈ ਇਦਾਂ ਦੀ।
ਅੱਗੇ ਚਮਕੀਲਾ ਸਾਹਿਬ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਜੀ?
ਮੈਂ ਵੀਰ ਜੀ ਉਹਨਾਂ ਬਾਰੇ ਗੱਲ ਕਰੂੰਗਾ। ਅਸੀਂ ਉਹਨਾਂ ਦਾ ਪ੍ਰੋਗਰਾਮ ਤਾਂ ਨਹੀਂ ਦੇਖਿਆ, ਛੋਟੀਆਂ ਉਮਰਾਂ ਹੁੰਦੀਆਂ ਸੀ ਬਹੁਤ ਜ਼ਿਆਦਾ। ਅਸੀਂ ਉਹਨਾਂ ਦਾ ਸੰਸਕਾਰ ਜ਼ਰੂਰ ਆਪਣੇ ਕੋਠੇ ਤੋਂ ਸਾਹਮਣੇ ਦੇਖਿਆ ਸਾਨੂੰ। ਉਸ ਟਾਈਮ ਤੇ ਸਦੀਕ ਸਾਹਿਬ, ਸ਼ਿੰਦਾ ਸਾਹਿਬ ਦੀਆਂ ਮੈਸਟਰ ਗੱਡੀਆਂ, ਮੈਟਾਡੋਰ ਵਗੈਰਾ ਇਸ ਜਗ੍ਹਾ ਤੇ ਅਸੀਂ ਦੇਖੀਆਂ ਆਪਣੀ ਛੱਤ ਤੋਂ।
ਤੁਹਾਡਾ ਘਰ ਇੱਥੇ ਨਾਲ ਹੈ?
ਬਿਲਕੁਲ ਇੱਥੋਂ ਸਾਹਮਣੇ ਹੀ ਪੈਂਦਾ ਜੀ। ਆਹ ਹੁਣ ਬਣ ਬਣ ਗਿਆ, ਰੇਲਵੇ ਲਾਈਨ ਵਿੱਚ ਆਉਂਦੀ ਆ। ਸੰਨ 88 ਸਾਡੇ ਘਰ ਇਦਾਂ ਦੇ ਹੁੰਦੇ ਸੀ ਕੱਚੇ ਕੁੱਚੇ। ਅਸੀਂ ਉੱਪਰੋਂ ਦੇਖਿਆ ਜਦੋਂ 5 ਕੁ ਵਜੇ ਪਤਾ ਲੱਗਿਆ ਵੀ ਆਹ ਹਾਦਸਾ ਹੋ ਗਿਆ। ਅਸੀਂ ਕੋਠੇ ਤੇ ਖੜੇ ਸੀ, ਛੋਟੇ ਬਾਹਲੇ ਸੀ, ਸਾਨੂੰ ਘਰੋਂ ਨਹੀਂ ਸੀ ਕੱਢਦੇ ਹੁੰਦੇ। ਇੱਥੇ ਹਾਲਾਤ ਬਾਹਲੇ ਖਰਾਬ ਹੁੰਦੇ ਸੀਗੇ ਤੇ ਅਸੀਂ ਜਿਵੇਂ ਮੇਲਾ ਮੂਲਾ ਦੇਖਣ ਦੇ ਵੀ ਘਾਰੂ ਸਾਹਿਬ ਨਾਲ 2005 ਤੋਂ ਮੇਰੀ ਯਾਰੀ ਦੋਸਤੀ ਪਈ। ਉਦੋਂ ਬਾਅਦ 'ਚ ਇਹਨਾਂ ਨਾਲ ਮੈਂ ਕੰਟੀਨਿਊ ਆਉਣਾ ਹਰ ਇੱਕ ਸਾਲ ਨੇੜੇ ਆਈਦਾ। ਇਹਨਾਂ ਦੀ ਤਾਂ ਬਹੁਤ ਸਦਕਾ, ਬਾਬਾ ਜੀ ਦੀ ਕਿਰਪਾ ਵੀ ਐਡੀ ਦੂਰੋਂ ਆਉਂਦੇ ਆ। ਹਾਂਜੀ ਹਾਂਜੀ, ਸਾਡਾ ਇਹਨਾਂ ਨਾਲ ਪਿਆਰ ਨਾਲ ਹੀ ਮਤਲਬ ਚਲੋ ਹੁਣ ਇਹਨਾਂ ਦੇ ਜੋੜੀ ਭਰਜਾਈ ਜੀ ਨਹੀਂ ਰਹੇ ਨਾਲ।
ਜਿਸ ਦਿਨ ਜਦੋਂ ਉਹ ਪੂਰੇ ਉਹਨਾਂ ਦਾ ਸੰਸਕਾਰ ਹੋ ਗਿਆ, ਠੀਕ ਹੈ, ਅੱਜ ਉਸ ਸਮੇਂ ਤੋਂ ਬਾਅਦ ਇਹ ਬੰਦਾ ਜਦੋਂ ਤੁਹਾਡੇ ਸਾਹਮਣੇ ਬਠਿੰਡੇ ਤੋਂ ਆ ਰਿਹਾ ਹੈ, ਰੂਪ ਸਿੰਘ, ਹਨਾ, ਕਿਵੇਂ ਦਾ ਲੱਗ ਰਿਹਾ ਇਸ ਬੰਦੇ ਨੂੰ? ਕਿਉਂਕਿ ਤੁਸੀਂ ਉਸ ਵਕਤ ਉਸ ਨੂੰ ਵੀ ਸੰਸਕਾਰ ਹੁੰਦਾ ਹੀ ਵੇਖਿਆ ਉਹਨਾਂ ਦਾ।
ਹਾਂ, ਸਿਰਫ ਸੰਸਕਾਰ ਦੇਖਿਆ ਸੀ, ਕੋਈ ਪ੍ਰੋਗਰਾਮ ਨਹੀਂ ਦੇਖਿਆ। ਕਿਉਂ ਛੋਟੇ ਹੁੰਦੇ ਸੀ, ਇੰਨਾ ਘਰੋਂ ਨਿਕਲਦੇ ਨਹੀਂ। ਸਾਡੇ ਬਜ਼ੁਰਗਾਂ ਨੇ ਜ਼ਰੂਰ ਪ੍ਰੋਗਰਾਮ ਦੇਖੇ ਆ।
ਤੁਹਾਡੀ ਦੁੱਗਰੀ ਦੇ ਵਿੱਚ ਲੋਕਾਂ ਦਾ ਕਿਵੇਂ ਦੇ ਵਿਚਾਰ ਸੀ ਜਦੋਂ ਉਹਦਾ, ਮਤਲਬ ਉਹਨਾਂ ਦੀ ਮੌਤ ਹੋ ਗਈ, ਤੁਹਾਡੇ ਵਿਚਾਰ ਕਿਵੇਂ ਦੇ ਨੇ? ਇੱਥੋਂ ਦੇ ਲੋਕ ਕਿਵੇਂ ਸਮਝਦੇ ਹਨ ਵੀ ਉਹ ਗੰਦੇ ਗੀਤ ਗਾਉਂਦਾ ਸੀ, ਠੀਕ ਹੋਇਆ, ਜਾਂ ਕਿ ਰੋਂਦੇ ਹਨ ਲੋਕ?
ਵੀਰ ਜੀ, ਰੋਣ ਵਾਲੇ ਵੀ ਬਹੁਤ ਆ। ਕਹਿੰਦੇ ਜਿੰਨੀਆਂ ਜ਼ਬਾਨਾਂ ਉਨੇ ਬਿਆਨ ਹੋ ਜਾਂਦੇ ਨੇ। ਤੇ ਸਾਡੀ ਸਮਝ 'ਚ ਉਹਨਾਂ ਨੇ ਕੋਈ ਮਾੜਾ ਨਹੀਂ ਗਾਇਆ। ਅਸੀਂ ਹੁਣ ਸੋਚਦੇ ਹਾਂ, ਸਾਡੀ ਸੁਰਤ ਹੁਣ ਸੰਭਲੀ ਆ ਜਦੋਂ, ਤੇ ਉਹਨਾਂ ਨੇ ਕੋਈ ਮਾੜਾ ਨਹੀਂ ਗਾਇਆ। ਉਹਨਾਂ ਦੇ ਗੀਤ ਇਦਾਂ ਹੀ ਬਹਾਲ ਰਹਿਣਗੇ। ਸੱਚਾਈ ਗਾਈ ਆ, ਸੱਚਾਈ ਹੁਣ ਮੂਹਰੇ ਆ ਰਹੀ ਆ। ਪਹਿਲਾਂ ਕੁਝ ਲੋਕ ਸੱਚਾਈ ਐਡਵਾਂਸ ਸੀਗੇ, ਉਹਨੂੰ ਗਲਤ ਫੀਲ ਕਰ ਗਏ। ਇਹ ਗਲਤ ਲੈਣੇ ਕਰਕੇ ਉਹਨਾਂ ਨਾਲ ਇਹ ਹਾਦਸਾ ਵਾਪਰ ਗਿਆ। ਨਹੀਂ, ਉਹਨਾਂ ਨੇ ਬਹੁਤ ਵਧੀਆ
ਜੇ ਉਹ ਮਾੜਾ ਗਾਉਂਦੇ ਹੁੰਦੇ ਤਾਂ ਉੱਥੇ ਮੇਲੇ ਨਹੀਂ ਲੱਗਣੇ ਸੀਗੇ। ਮਾੜਾ ਨਹੀਂ ਗਾਇਆ ਉਹਨਾਂ ਨੇ, ਬਹੁਤ ਵਧੀਆ ਗਾਇਆ। ਨਰਕਾਂ ਨੂੰ ਜਾਵੇਂ ਸਰਹੰਦ ਦੀ ਦੀਵਾਰੇ, ਤੂੰ ਇਹ ਕਤਲ ਕਰਾਏ ਦਸ਼ਮੇਸ਼ ਦੇ ਦੁਲਾਰੇ। ਕੋਈ ਗਲਤ ਨਹੀਂ ਗਾਇਆ ਕੋਈ। ਅੱਜ ਜੋ ਟੀਵੀ ਤੇ ਚੱਲ ਰਿਹਾ, ਉਹਦੇ ਨਾਲੋਂ ਬਹੁਤ ਵਧੀਆ ਗਾਇਆ ਹੋਇਆ ਉਹਨਾਂ ਨੇ।
ਬਲਜੀਤ ਸਿੰਘ ਚਮਕੀਲਾ ਜੀ।
ਆਪਣੇ ਨਾਲ ਜਿਵੇਂ ਆਪਾਂ ਰੂਪ ਜੀ ਹੋਰਾਂ ਨਾਲ ਗੱਲ ਕਰੀਏ, ਇਹਨਾਂ ਦੇ ਵੇਖਣ ਤੋਂ ਚਮਕੀਲੇ ਦਾ ਵਾਰ-ਵਾਰ ਭੁਲੇਖਾ ਪੈ ਰਿਹਾ ਹੈ। ਲੋਕ ਖੜ੍ਹੇ ਨੇ ਅੱਜ, ਜਿਸ ਤਰ੍ਹਾਂ ਇੱਕ ਸਟਾਰ ਕਲਾਕਾਰ ਨਾਲ ਲੋਕ ਫੋਟੋਆਂ ਖਿਚਾਉਣ ਆਉਂਦੇ ਨੇ, ਉਸੇ ਤਰ੍ਹਾਂ ਇਸ ਬਾਈ ਜੀ ਉਹਨਾਂ ਨਾਲ ਲੋਕ ਫੋਟੋਆਂ ਖਿਚਾਈ ਜਾ ਰਹੇ ਨੇ, ਲੋਕ ਸੈਲਫੀਆਂ ਲੈ ਰਹੇ ਨੇ ਇਹਨਾਂ ਨਾਲ। ਤੇ ਇਸੇ ਤਰ੍ਹਾਂ ਹੀ ਇੱਕ ਇਹ ਨੌਜਵਾਨ ਖੜ੍ਹਾ ਹੈ, ਨਵਾਂ ਗਾਇਕ ਬਲਜੀਤ ਚਮਕੀਲਾ, ਤੇ ਆਪਾਂ ਇਹਨਾਂ ਤੋਂ ਵੀ ਸੁਣਨਾ ਚਾਹਾਂਗੇ। ਤੁਸੀਂ ਵੀ ਚਮਕੀਲਾ ਜੀ ਦੇ ਦੋ ਸ਼ਬਦ, ਦੋ ਸੁਰ ਲਾਓ ਜੀ।
ਹਾਂਜੀ।
ਨੀ ਬਾਹਾਂ ਗੋਰੀਆਂ ਗਲੇ ਵਿੱਚ ਪਾਉਂਦੀ ਸੈਂ, ਹੋ ਕਰ ਯਾਦ ਕੁੜੇ ਨੀ, ਹਾਏ ਕਰ ਯਾਦ ਕੁੜੇ, ਨੀ ਮੇਰੀ ਹਿੱਕ ਦਾ ਵਾਲ ਅਖਵਾਉਂਦੀ ਸੈਂ, ਹਾਏ ਕਰ ਯਾਦ ਕੁੜੇ ਨੀ, ਹੋ ਕਰ ਯਾਦ ਕੁੜੇ।
ਇਹ ਮੇਰਾ ਭਤੀਜਾ ਜੀ।
ਜੀ।
ਸਿੰਘ ਬਲਜੀਤ ਚਮਕੀਲਾ।
ਠੀਕ ਹੈ, ਬਲਜੀਤ ਚਮਕੀਲਾ। ਕੈਸਟ ਲਿਆ ਰਹੇ ਹੋ ਕੋਈ ਉਹਨਾਂ ਦੀ?
ਹਾਂਜੀ, ਇਹ ਮੁੰਡੇ ਦੇ ਗੀਤ ਕੀਤੇ ਆ ਹੁਣ।
ਤੂੰ ਤਾਂ ਯਾਰ ਜੇ ਇਹਦੇ ਨਾਲ ਇਹਦੀ ਵੀਡੀਓ ਦੇ ਵਿੱਚ ਆ ਜਾਏ ਤੇ ਮੈਨੂੰ ਲੱਗਦਾ ਇਹਦੀ ਬੱਲੇ ਬੱਲੇ ਹੋ ਜਾਏਗੀ।
ਹਾਂਜੀ, ਹਾਂਜੀ, ਆ ਜਾਵਾਂਗੇ ਜੀ।
ਜੇ ਕੁਛ ਜਿਵੇਂ ਇਹਨਾਂ ਨੇ ਚਮਕੀਲਾ ਆਪਣੇ ਦੇ ਨਾਮ ਦੇ ਨਾਲ ਲਾਇਆ ਹੈ, ਉਸ ਤੋਂ ਬਾਅਦ ਚ ਕੋਈ ਗੀਤ ਉਸ ਹਿਸਾਬ ਨਾਲ ਬਾਜ਼ਾਰ ਨੂੰ ਸਮਝ ਕੇ ਲਿਆਉਂਦੇ ਨੇ, ਤੇ ਜਿਹੜਾ ਨਾਲ ਕਿ ਜਿਵੇਂ ਇਦਾਂ ਹੋ ਸਕਦਾ ਹੈ ਕਿ ਇਹ ਸੋਚਣ ਇਹਨਾਂ ਦਾ ਗੀਤਕਾਰ ਕੋਈ ਇਦਾਂ ਲਿਖ ਦੇਵੇ ਵੀ ਮੇਰੇ ਸੁਪਨੇ ਦੇ ਵਿੱਚ ਆਇਆ ਸੱਚੀ ਮੁੱਚੀ ਨਾਲ ਮੇਰੇ ਤੁਰਿਆ ਚਮਕੀਲਾ, ਕੁਛ ਇਦਾਂ, ਤਾਂ ਮੈਨੂੰ ਉਮੀਦ ਹੈ ਕਿ ਵੀਰ ਨੂੰ ਸ਼ਾਇਦ ਪੈਰ ਰੱਖਣ ਵਾਸਤੇ
ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਦੋ ਬੋਲ ਉਹਦੇ ਸੁਣਾ।
ਹੈ ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਆਂਢ ਤੇ ਗਵਾਂਢ ਚ ਕਦੇ ਨਾ ਲੜੀਏ। ਹੋ ਬੈਰੀ ਘਰੇ ਜਾ ਕੇ ਬਈ ਕਦੇ ਨਹੀਂ ਖਾਈਦਾ, ਸੱਜਣਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਵਾਹ ਜੀ ਵਾਹ। ਸੋ ਰੂਪ ਜੀ, ਤੁਸੀਂ ਆਪਣਾ ਸਮਾਂ ਦਿੱਤਾ ਚੈਨਲ ਨੂੰ, ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਮਿਹਰਬਾਨੀ।